Welcome back to our YouTube channel Study Hub. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਪਣਾ ਨੈਕਸਟ ਕੁਐਸਚਨ ਸਟਾਰਟ ਕਰਾਂਗੇ, ਜਿਹੜਾ ਹੈ ਅਧਿਕਾਰ ਦੀ ਪਰਿਭਾਸ਼ਾ ਦਿਓ, ਅਧਿਕਾਰ ਦੀਆਂ ਵੱਖ-ਵੱਖ ਕਿਸਮਾਂ ਨੂੰ ਬਿਆਨ ਕਰੋ। ਅੱਜ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਅਧਿਕਾਰ ਦੀ ਪਰਿਭਾਸ਼ਾ ਤੇ ਇਸ ਦੇ ਤੱਤਾਂ ਬਾਰੇ ਡਿਸਕਸ ਕੀਤਾ ਸੀ। ਇਸ ਵੀਡੀਓ ਦੇ ਵਿੱਚ ਆਪਾਂ ਇਸ ਦੀਆਂ ਵੱਖ-ਵੱਖ ਕਿਸਮਾਂ ਬਾਰੇ ਪੜਾਂਗੇ। ਸੋ ਆਜੋ ਆਪਾਂ ਆਪਣੀ ਵੀਡੀਓ ਨੂੰ ਸਟਾਰਟ ਕਰਨੇ ਹਾਂ। ਅਧਿਕਾਰ। ਅਧਿਕਾਰ ਮਨੁੱਖ ਦੀਆਂ ਉਹ ਜਾਇਜ਼ ਮੰਗਾਂ ਹਨ ਜੋ ਉਸਦੇ ਵਿਕਾਸ ਅਤੇ ਕਲਿਆਣ ਲਈ ਜ਼ਰੂਰੀ ਹਨ। ਅਧਿਕਾਰਾਂ ਨੂੰ ਸਮਾਜ ਜਾਂ ਰਾਜ ਪ੍ਰਵਾਨ ਕਰ ਲੈਂਦਾ ਹੈ। ਅਧਿਕਾਰ ਨੂੰ ਵੱਖ-ਵੱਖ ਵਿਦਵਾਨਾਂ ਨੇ ਆਪਣੇ ਸ਼ਬਦਾਂ ਵਿੱਚ ਪਰਿਭਾਸ਼ਿਤ ਕੀਤਾ ਹੈ। ਅਧਿਕਾਰ ਦੀ ਪਰਿਭਾਸ਼ਾ ਵਾਇਲਡ ਦੇ ਅਨੁਸਾਰ ਕੁਝ ਮੰਗਾਂ ਨੂੰ ਕਰਨ ਲਈ ਆਜ਼ਾਦੀ ਦੀ ਉਚਿਤ ਮੰਗ ਅਧਿਕਾਰ ਹੈ। ਆਸਟਿਨ ਦੇ ਅਨੁਸਾਰ ਅਧਿਕਾਰ ਵਿਅਕਤੀ ਦੀ ਉਹ ਸ਼ਕਤੀ ਹੈ ਜਿਸ ਦੁਆਰਾ ਉਹ ਦੂਜੇ ਵਿਅਕਤੀ ਕੋਲੋਂ ਕੋਈ ਕੰਮ ਕਰਵਾ ਸਕਦਾ ਹੈ ਜਾਂ ਉਸ ਨੂੰ ਕੋਈ ਕੰਮ ਕਰਨ ਤੋਂ ਰੋਕ ਸਕਦਾ ਹੈ। ਇਹ ਡੈਫੀਨੇਸ਼ਨਸ ਆਪਾਂ ਪਹਿਲਾਂ ਵਾਲੇ ਲੈਕਚਰ ਦੇ ਵਿੱਚ ਤਿੰਨ ਕੀਤੀਆਂ ਸੀਗੀਆਂ, ਇਹਦੇ ਵਿੱਚ ਦੋ ਕੀਤੀਆਂ ਨੇ। ਜਿਵੇਂ ਜੇ ਤੁਹਾਨੂੰ ਪਹਿਲਾਂ ਵਾਲੇ ਲੈਕਚਰ ਦੇ ਵਿੱਚੋਂ ਤਿੰਨ, ਮਤਲਬ ਕਿ ਤਿੰਨ ਈਜ਼ੀ ਲੱਗਦੀਆਂ, ਤੁਸੀਂ ਉਹ ਕਰ ਸਕਦੇ ਹੋ, ਅਤੇ ਜੇ ਤੁਹਾਨੂੰ ਇਹ ਈਜ਼ੀ ਲੱਗਦੀਆਂ, ਤੁਸੀਂ ਇਹ ਵੀ ਕਰ ਸਕਦੇ ਹੋ। ਅੱਗੇ ਨੇ ਅਧਿਕਾਰ ਦੀਆਂ ਕਿਸਮਾਂ। ਇਹਨਾਂ ਨੂੰ ਆਪਾਂ ਮਤਲਬ ਕਿ ਇਹੋ ਜਿਹੇ ਡਾਇਗਰਾਮਸ ਨੂੰ ਬਣਾ ਕੇ ਆਪਣੇ ਕੁਐਸਚਨ ਪੇਪਰ ਦੇ ਵਿੱਚ ਜਦੋਂ ਆਪਾਂ ਆਨਸਰ ਰਾਈਟਿੰਗ ਕਰਾਂਗੇ, ਉਦੋਂ ਇਹਨਾਂ ਨੂੰ ਥੋੜ੍ਹਾ ਮੋਰ ਰਿਪਰੈਜ਼ੈਂਟੇਟਿਵ ਬਣਾ ਸਕਦੇ ਹਾਂ, ਜਿਹਦੇ ਨਾਲ ਕਿ ਆਪਾਂ ਇੱਕ ਜਾਂ ਇੱਕ ਤੋਂ ਜ਼ਿਆਦਾ ਜਿਹੜਾ ਮਾਰਕਸ ਨੇ ਦੂਜਿਆਂ ਨਾਲੋਂ ਐਕਸਟਰਾ ਜਿਹੜੇ ਫੈਚ ਕਰ ਸਕਦੇ ਹਾਂ। ਸੋ ਅਧਿਕਾਰ ਦੀਆਂ ਕਿਸਮਾਂ, ਇੱਕ ਅਧਿਕਾਰ ਨੇ ਆਪਣੇ ਕੁਦਰਤੀ ਅਧਿਕਾਰ ਹੁੰਦੇ ਨੇ, ਇੱਕ ਨੈਤਿਕ ਅਧਿਕਾਰ ਹੁੰਦੇ ਨੇ ਅਤੇ ਇੱਕ ਹੁੰਦੇ ਨੇ ਕਾਨੂੰਨੀ ਅਧਿਕਾਰ। ਹੁਣ ਆਪਾਂ ਵਨ ਬਾਏ ਵਨ ਇਹਨਾਂ ਨੂੰ ਡਿਸਕਸ ਕਰਾਂਗੇ। ਕੁਦਰਤੀ ਅਧਿਕਾਰ। ਕੁਦਰਤੀ ਅਧਿਕਾਰ ਨੇ ਜਿਹੜੇ ਮਤਲਬ ਕਿ ਇਹਨਾਂ ਦਾ ਵਰਣਨ ਹੈ ਜਿਹੜਾ ਵੱਖ-ਵੱਖ ਵਿਦਵਾਨਾਂ ਨੇ ਕੀਤਾ ਹੈ। ਇੰਗਲੈਂਡ ਦੇ ਪ੍ਰਸਿੱਧ ਰਾਜਨੀਤਿਕ ਵਿਗਿਆਨੀ ਮਿਸਟਰ ਲੌਕ ਨੇ ਕੁਦਰਤੀ ਅਧਿਕਾਰਾਂ ਦਾ ਸਿਧਾਂਤ ਦਿੱਤਾ ਸੀ। ਕੁਦਰਤੀ ਅਧਿਕਾਰ ਦੇ ਸਿਧਾਂਤ ਦਾ ਅਰਥ ਹੈ ਕਿ ਇਹਨਾਂ ਅਧਿਕਾਰਾਂ ਦਾ ਦਾਤਾ ਰਾਜ ਨਹੀਂ, ਸਗੋਂ ਇਹ ਅਧਿਕਾਰ ਮਨੁੱਖ ਨੂੰ ਕੁਦਰਤ ਵੱਲੋਂ ਮਿਲੇ ਹੁੰਦੇ ਹਨ। ਇਹਨਾਂ ਅਧਿਕਾਰਾਂ ਨੂੰ ਰਾਜ ਖਤਮ ਨਹੀਂ ਕਰ ਸਕਦਾ ਅਤੇ ਅੱਜ ਕੱਲ੍ਹ ਵਿਚਾਰਕਾਰਾਂ ਦਾ ਇਹ ਮਤ ਹੈ ਕਿ ਅਧਿਕਾਰ ਵਿਅਕਤੀ ਨੂੰ ਰਾਜ ਦੁਆਰਾ ਦਿੱਤੇ ਜਾਂਦੇ ਹਨ। ਰਾਜ ਬਿਨਾਂ ਅਧਿਕਾਰ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਅਤੇ ਨੈਕਸਟ ਹੈ ਆਪਣਾ ਨੈਤਿਕ ਅਧਿਕਾਰ। ਨੈਤਿਕ ਅਧਿਕਾਰ ਉਹ ਅਧਿਕਾਰ ਹੁੰਦੇ ਹਨ ਜਿਨ੍ਹਾਂ ਨੂੰ ਕਾਨੂੰਨ ਲਾਗੂ ਨਹੀਂ ਕਰਵਾ ਸਕਦਾ। ਇਹਨਾਂ ਅਧਿਕਾਰਾਂ ਦੇ ਪਿੱਛੇ ਕੋਈ ਵੀ ਕਾਨੂੰਨੀ ਸ਼ਕਤੀ ਨਹੀਂ ਹੁੰਦੀ। ਉਦਾਹਰਣ ਵਜੋਂ ਆਪਾਂ ਆਖ ਸਕਦੇ ਹਾਂ ਕਿ ਵਾਤਾਵਰਨ ਦੀ ਸੁਰੱਖਿਆ ਕਰਨਾ ਹਰ ਮਨੁੱਖ ਦਾ ਨੈਤਿਕ ਅਧਿਕਾਰ ਹੈ, ਪਰ ਜੇਕਰ ਕੋਈ ਵਾਤਾਵਰਨ ਦੀ ਰੱਖਿਆ ਕਰਨ ਦੇ ਵਿੱਚ ਜਾਂ ਕੋਈ ਮਤਲਬ ਕਿ ਇਸ ਦੀ ਰੱਖਿਆ ਨਹੀਂ ਕਰਦਾ, ਤਾਂ ਇਸ ਦੇ ਵਿਰੁੱਧ ਆਪਾਂ ਕੋਈ ਵੀ ਕਾਨੂੰਨ ਦਾ ਆਸਰਾ ਨਹੀਂ ਲੈ ਸਕਦੇ। ਇਸ ਤੋਂ ਨੈਕਸਟ ਹੈ ਆਪਣਾ ਕਾਨੂੰਨੀ ਅਧਿਕਾਰ। ਕਾਨੂੰਨੀ ਅਧਿਕਾਰ ਉਹ ਹੁੰਦੇ ਹਨ ਜਿਨ੍ਹਾਂ ਨੂੰ ਕਾਨੂੰਨ ਰਾਹੀਂ ਲਾਗੂ ਕਰਵਾਇਆ ਜਾ ਸਕਦਾ ਹੈ। ਇਹ ਅਧਿਕਾਰ ਨੈਤਿਕ ਅਧਿਕਾਰ ਦੇ ਉਲਟ ਹੁੰਦੇ ਹਨ। ਕਾਨੂੰਨੀ ਅਧਿਕਾਰ ਕਾਨੂੰਨ ਦੀ ਸ਼ਰਨ ਵਿੱਚ ਹੀ ਪਲਦੇ ਹਨ ਅਤੇ ਇਹਨਾਂ ਦੀ ਸਹਾਇਤਾ ਨਾਲ ਨੇ ਇਹ ਜਿਹੜੇ ਨੇ ਲੋਕਾਂ ਦੇ ਤੱਕ ਪਹੁੰਚਦੇ ਹਨ। ਅੱਗੇ ਨੇ ਜਿਹੜੇ ਕਾਨੂੰਨੀ ਅਧਿਕਾਰ ਨੇ ਆਪਣੇ, ਇਹਨਾਂ ਦੀਆਂ ਤਿੰਨ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਹਨ। ਇੱਕ ਹੁੰਦੇ ਨੇ ਨਾਗਰਿਕ ਅਧਿਕਾਰ ਜਾਂ ਸਮਾਜਿਕ ਅਧਿਕਾਰ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ। ਦੂਜੇ ਹੁੰਦੇ ਨੇ ਰਾਜਨੀਤਿਕ ਅਧਿਕਾਰ, ਤੀਜੇ ਹੁੰਦੇ ਨੇ ਆਰਥਿਕ ਅਧਿਕਾਰ। ਸਮਾਜਿਕ ਜਾਂ ਨਾਗਰਿਕ ਅਧਿਕਾਰ, ਇਹ ਅਧਿਕਾਰ ਵਿਅਕਤੀ ਦੇ ਸਰਬਪੱਖੀ ਵਿਕਾਸ ਲਈ ਮਹੱਤਵਪੂਰਨ ਹੁੰਦੇ ਹਨ। ਇਹ ਅਧਿਕਾਰ ਦੇਸ਼ ਵਾਸੀਆਂ ਦੇ ਨਾਲ ਨਾਲ ਵਿਦੇਸ਼ੀਆਂ ਨੂੰ ਵੀ ਪ੍ਰਾਪਤ ਹੁੰਦੇ ਹਨ। ਸਮੇਂ ਦੇ ਨਾਲ ਨਾਲ ਇਹ ਅਧਿਕਾਰ ਵੀ ਬਦਲਦੇ ਰਹਿੰਦੇ ਹਨ। ਸਮਾਜਿਕ ਜਾਂ ਨਾਗਰਿਕ ਅਧਿਕਾਰ ਹੇਠ ਲਿਖੇ ਅਨੁਸਾਰ ਹਨ। ਯਾਨੀ ਕਿ ਜਿਹੜੇ ਸਮਾਜਿਕ ਅਤੇ ਨਾਗਰਿਕ ਅਧਿਕਾਰ ਨੇ, ਉਹ ਕਿਸ ਅਧਿਕਾਰ ਦੀ ਆਪਣੀ ਟਾਈਪ ਨੇ? ਇਹ ਨੇ ਕਾਨੂੰਨੀ ਅਧਿਕਾਰ ਦੀ ਟਾਈਪ ਨੇ। ਅਤੇ ਕਾਨੂੰਨੀ ਅਧਿਕਾਰ ਨੇ ਜਿਹੜੇ ਕਾਨੂੰਨੀ ਅਧਿਕਾਰ ਨੇ, ਉਹਨਾਂ ਦੇ ਵਿੱਚੋਂ ਸਮਾਜਿਕ ਅਤੇ ਜਾਂ ਨਾਗਰਿਕ ਅਧਿਕਾਰ ਇੱਕ ਉਹਦੀ ਟਾਈਪ ਨੇ, ਅਤੇ ਸਮਾਜਿਕ ਅਤੇ ਨਾਗਰਿਕ ਅਧਿਕਾਰ ਦੇ ਅੱਗੇ ਵੀ ਕਈ ਪਾਰਟ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਅੱਗੇ ਡਿਸਕਸ ਕਰਾਂਗੇ। ਜੀਵਨ ਦਾ ਅਧਿਕਾਰ। ਜੀਵਨ ਦਾ ਅਧਿਕਾਰ ਹੈ ਜਿਹੜਾ, ਇਹ ਸਮਾਜਿਕ ਜਾਂ ਨਾਗਰਿਕ ਅਧਿਕਾਰ ਦਾ ਇੱਕ ਮਤਲਬ ਕਿ ਵਡਮੁੱਲਾ ਜਿਹੜਾ ਅਧਿਕਾਰ ਹੈ। ਜੀਵਨ ਦਾ ਅਧਿਕਾਰ ਸਭ ਅਧਿਕਾਰਾਂ ਦਾ ਮੂਲ ਹੈ। ਜੀਵਨ ਦਾ ਅਧਿਕਾਰ ਮਨੁੱਖ ਨੂੰ ਸਮਾਜ ਵਿੱਚ ਸੁਰੱਖਿਆ ਪ੍ਰਦਾਨ ਕਰਦਾ ਹੈ। ਜੇਕਰ ਰਾਜ ਵੱਲੋਂ ਇਹ ਅਧਿਕਾਰ ਨਾ ਦਿੱਤਾ ਜਾਵੇ ਤਾਂ ਮਨੁੱਖ ਹਮੇਸ਼ਾ ਆਪਣੇ ਜੀਵਨ ਦੀ ਚਿੰਤਾ ਵਿੱਚ ਹੀ ਡੁੱਬਿਆ ਰਹੇ। ਤਾਨਾਸ਼ਾਹੀ, ਲੋਕਤੰਤਰੀ ਅਤੇ ਰਾਜਤੰਤਰੀ ਰਾਜ ਵੀ ਲੋਕਾਂ ਨੂੰ ਜੀਵਨ ਦਾ ਅਧਿਕਾਰ ਦਿੰਦੇ ਹਨ। ਨੈਕਸਟ ਆਪਣਾ ਸੁਤੰਤਰਤਾ ਦਾ ਅਧਿਕਾਰ। ਜੀਵਨ ਦਾ ਅਧਿਕਾਰ ਸੁਤੰਤਰਤਾ ਦੇ ਅਧਿਕਾਰ ਤੋਂ ਬਿਨਾਂ ਅਧੂਰਾ ਹੈ। ਸੁਤੰਤਰਤਾ ਦੇ ਅਧਿਕਾਰ ਤੋਂ ਬਿਨਾਂ ਮਨੁੱਖ ਕਦੇ ਵੀ ਵਿਕਾਸ ਨਹੀਂ ਕਰ ਸਕਦਾ। ਇਸ ਅਧਿਕਾਰ ਅਧੀਨ ਨਾਗਰਿਕਾਂ ਨੂੰ ਨਿੱਜੀ ਸੁਤੰਤਰਤਾ ਪ੍ਰਾਪਤ ਹੁੰਦੀ ਹੈ। ਇਸ ਤੋਂ ਬਾਅਦ ਹੈ ਧਾਰਮਿਕ ਸੁਤੰਤਰਤਾ ਦਾ ਅਧਿਕਾਰ।
ਨਾਗਰਿਕਾਂ ਨੂੰ ਆਪਣੀ ਇੱਛਾ ਅਨੁਸਾਰ ਕਿਸੇ ਧਰਮ ਨੂੰ ਅਪਣਾਉਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਰਾਜ ਨੂੰ ਨਾਗਰਿਕਾਂ 'ਤੇ ਕੋਈ ਧਰਮ ਨਹੀਂ ਠੋਸਣਾ ਚਾਹੀਦਾ। ਸਰਕਾਰੀ ਪਦਵੀਆਂ 'ਤੇ ਨਿਯੁਕਤੀ ਕਰਦੇ ਸਮੇਂ ਧਰਮ ਨੂੰ ਨਹੀਂ, ਸਗੋਂ ਗੁਣਾਂ ਨੂੰ ਵੇਖਣਾ ਚਾਹੀਦਾ ਹੈ। ਇਸ ਤੋਂ ਨੈਕਸਟ ਹੈ ਆਪਣਾ ਵਿਚਾਰ ਪ੍ਰਗਟਾਉਣ ਦਾ ਅਧਿਕਾਰ ਜਾਂ ਵਿਚਾਰ ਪ੍ਰਗਟਾਉਣ ਦੀ ਸੁਤੰਤਰਤਾ। ਇਹ ਅਧਿਕਾਰ ਲੋਕਤੰਤਰੀ ਰਾਜ ਦੇ ਮੁੱਖ ਸਿਧਾਂਤਾਂ ਵਿੱਚੋਂ ਇੱਕ ਹੈ ਅਤੇ ਜਾਂ ਆਪਾਂ ਲਿਖ ਸਕਦੇ ਹਾਂ, ਇਹ ਅਧਿਕਾਰ ਲੋਕਤੰਤਰੀ ਰਾਜ ਦੇ ਮੁੱਖ ਸਿਧਾਂਤਾਂ ਵਿੱਚ ਵੀ ਸ਼ਾਮਿਲ ਹੈ। ਇਹ ਅਧਿਕਾਰ ਮਨੁੱਖੀ ਵਿਕਾਸ ਵਿੱਚ ਬਹੁਤ ਯੋਗਦਾਨ ਪਾਉਂਦਾ ਹੈ। ਲੋਕਾਂ ਦੇ ਵਿਚਾਰ ਹੀ ਦੇਸ਼ ਨੂੰ ਇੱਕ ਨਵੀਂ ਦਿਸ਼ਾ ਵੱਲ ਤੋਰਦੇ ਹਨ। ਕਾਨੂੰਨ ਸਾਹਮਣੇ ਸਮਾਨਤਾ ਦਾ ਅਧਿਕਾਰ। ਭਾਰਤ ਵਿੱਚ ਕਾਨੂੰਨ ਦਾ ਰਾਜ ਹੈ। ਇਸ ਤੋਂ ਭਾਵ ਹੈ ਕਿ ਕਾਨੂੰਨ ਹੈ ਜਿਹੜਾ ਸਰਵ ਉੱਚ ਹੈ, ਯਾਨੀ ਕਿ ਕਾਨੂੰਨ ਹੈ ਜਿਹੜਾ ਸੁਪਰੀਮ ਹੈ, ਇਸ ਤੋਂ ਉੱਚੀ ਭਾਰਤ ਦੇ ਵਿੱਚ ਕੋਈ ਪਾਵਰ ਨਹੀਂ। ਭਾਰਤ ਦੇ ਸੰਵਿਧਾਨ ਦੇ ਤੀਜੇ ਭਾਗ ਵਿੱਚ ਆਰਟੀਕਲ 14 ਵਿੱਚ ਕਾਨੂੰਨ ਦੇ ਸਾਹਮਣੇ ਸਮਾਨਤਾ ਦਾ ਅਧਿਕਾਰ ਲਿਖਿਆ ਹੋਇਆ ਹੈ। ਇਸ ਅਨੁਸਾਰ ਕਾਨੂੰਨ ਸਭ ਲਈ ਇੱਕੋ ਜਿਹਾ ਹੈ, ਭਾਵੇਂ ਉਹ ਰਾਸ਼ਟਰਪਤੀ ਹੋਵੇ ਜਾਂ ਫਿਰ ਇੱਕ ਆਮ ਇਨਸਾਨ। ਉਪਰੋਕਤ ਅਧਿਕਾਰਾਂ ਤੋਂ ਇਲਾਵਾ ਪ੍ਰੈਸ ਦੀ ਸੁਤੰਤਰਤਾ, ਇਕੱਠੇ ਹੋ ਕੇ ਸੰਘ ਬਣਾਉਣ ਦਾ ਅਧਿਕਾਰ, ਘੁੰਮਣ ਫਿਰਨ ਅਤੇ ਨਿਵਾਸ ਦਾ ਅਧਿਕਾਰ ਆਦਿ ਨਾਗਰਿਕ ਅਧਿਕਾਰਾਂ ਵਿੱਚ ਸ਼ਾਮਿਲ ਹਨ। ਜੇਕਰ ਤੁਸੀਂ ਮਤਲਬ ਕਿ ਪੇਪਰ ਦੇ ਐਗਜ਼ਾਮ ਦੇ ਦੌਰਾਨ ਤੁਹਾਡੇ ਕੋਲ ਟਾਈਮ ਘੱਟ ਰਹਿ ਜਾਂਦਾ, ਤੁਸੀਂ ਤਿੰਨ ਚਾਰ ਪੁਆਇੰਟਸ ਨੂੰ ਉੱਤੇ ਮੈਂਸ਼ਨ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਮਤਲਬ ਕਿ ਆਪਾਂ ਇੱਕ ਸ਼ੋਰਟ ਨੋਟ ਦੇ ਟਾਈਪ, ਜਿਵੇਂ ਆਪਾਂ ਉਪਰੋਕਤ ਤੋਂ ਲਿਖਿਆ, ਐਵੇਂ ਉਹਨਾਂ ਨੂੰ ਦੂਜੇ ਪੁਆਇੰਟਸ ਨੂੰ ਲਿਖ ਸਕਦੇ ਹਾਂ। ਇਹਦੇ ਨਾਲ ਜਿੱਥੇ ਆਪਾਂ ਆਪਣੇ ਮਤਲਬ ਕਿ ਸਾਰੇ ਪੁਆਇੰਟਸ ਨੂੰ ਕਵਰ ਕਰਾਂਗੇ, ਉੱਥੇ ਹੀ ਆਪਣਾ ਇੱਕ ਇਹ ਇੰਪ੍ਰੈਸ਼ਨ ਪੈਂਦਾ ਕਿ ਆਪਾਂ ਨੂੰ ਉਸ ਬਾਰੇ ਪਤਾ ਸੀ। ਸੋ ਨੈਕਸਟ ਆਪਣਾ ਆਰਥਿਕ ਅਧਿਕਾਰ। ਆਰਥਿਕ ਅਧਿਕਾਰ ਵਿਅਕਤੀ ਦੇ ਜੀਵਨ ਵਿੱਚ ਇਹਨਾਂ ਅਧਿਕਾਰਾਂ ਦਾ ਬਹੁਤ ਮਹੱਤਵਪੂਰਨ ਹਿੱਸਾ ਹੁੰਦਾ ਹੈ। ਇਹ ਅਧਿਕਾਰ ਵਿਅਕਤੀ ਦੇ ਵਿਕਾਸ ਲਈ ਜ਼ਰੂਰੀ ਹੁੰਦੇ ਹਨ ਅਤੇ ਜਿਹੜੇ ਆਰਥਿਕ ਅਧਿਕਾਰ ਨੇ, ਉਹਨਾਂ ਦਾ ਵਰਣਨ ਹੇਠ ਲਿਖੇ ਅਨੁਸਾਰ ਹੈ। ਕੰਮ ਕਰਨ ਦਾ ਅਧਿਕਾਰ। ਇਸ ਤੋਂ ਭਾਵ ਹੈ ਕਿ ਹਰ ਵਿਅਕਤੀ ਨੂੰ ਉਸ ਦੀ ਯੋਗਤਾ ਅਨੁਸਾਰ ਕੰਮ ਦੇਣਾ ਸਰਕਾਰ ਜਾਂ ਰਾਜ ਦੀ ਜ਼ਿੰਮੇਵਾਰੀ ਹੈ। ਜਦੋਂ ਤੱਕ ਰਾਜ ਵਿਅਕਤੀਆਂ ਨੂੰ ਕੰਮ ਨਹੀਂ ਦਿੰਦਾ, ਉਦੋਂ ਤੱਕ ਰਾਜ ਵਿਅਕਤੀ ਨੂੰ ਗੁਜ਼ਾਰੇ ਲਈ ਭੱਤਾ ਦਿੰਦਾ ਹੈ। ਇਸ ਤੋਂ ਬਾਅਦ ਹੈ ਉਚਿਤ ਮਜ਼ਦੂਰੀ ਦਾ ਅਧਿਕਾਰ। ਉਚਿਤ ਮਜ਼ਦੂਰੀ ਦਾ ਅਧਿਕਾਰ। ਇਸ ਤੋਂ ਭਾਵ ਹੈ ਕਿ ਕਿਸੇ ਵਿਅਕਤੀ ਕੋਲੋਂ ਮੁਫਤ ਕੰਮ ਨਾ ਲਿਆ ਜਾਵੇ। ਜੇ ਕੋਈ ਇਸ ਤਰ੍ਹਾਂ ਕਰਦਾ ਹੈ ਤਾਂ ਉਸਨੂੰ ਕਾਨੂੰਨੀ ਜੁਰਮ ਗਿਣਿਆ ਜਾਵੇ। ਰਾਜ ਦਾ ਇਹ ਕਰਤੱਵ ਹੈ ਕਿ ਹਰ ਕੰਮ ਲਈ ਮਜ਼ਦੂਰੀ ਨਿਸ਼ਚਿਤ ਕੀਤੀ ਜਾਵੇ, ਤਾਂ ਜੋ ਜ਼ਰੂਰਤਾਂ ਨੂੰ ਪੂਰੀਆਂ ਕਰਨ ਲਈ ਧਨ ਮਿਲ ਸਕੇ। ਇਸ ਤੋਂ ਨੈਕਸਟ ਆਪਣੇ ਕੋਲੇ ਆਰਾਮ ਦਾ ਅਧਿਕਾਰ। ਆਰਾਮ ਦਾ ਅਧਿਕਾਰ ਮਜ਼ਦੂਰਾਂ ਨੂੰ, ਕੰਮ ਕਰਨ ਵਾਲਿਆਂ ਨੂੰ ਦਿੱਤਾ ਜਾਂਦਾ ਹੈ, ਤਾਂ ਕਿ ਉਹ ਕੁਛ ਸਮੇਂ ਬਾਅਦ ਆਪਣਾ, ਜਦੋਂ ਉਹਨਾਂ ਦਾ ਸਰੀਰ ਮਤਲਬ ਥੱਕ ਜਾਂਦਾ ਕੰਮ ਕਰ ਕਰਕੇ, ਉਹ ਆਪਣੇ ਸਰੀਰ ਨੂੰ ਰੈਸਟ ਦੀ ਪੋਜੀਸ਼ਨ ਦੇ ਵਿੱਚ ਲੈ ਕੇ ਆ ਸਕਣ। ਇਸ ਤੋਂ ਇਲਾਵਾ ਮਜ਼ਦੂਰ ਇਸ ਸਮੇਂ ਵਿੱਚ ਕੀ ਕਰ ਸਕਦੇ ਨੇ? ਸਮਾਜਿਕ ਅਤੇ ਰਾਜਨੀਤਿਕ ਸਮੱਸਿਆ ਬਾਰੇ ਵੀ ਸੋਚ ਸਕਦੇ ਨੇ, ਜਿਹੜਾ ਕਿ ਇੱਕ ਸਮਾਜ ਦੇ ਵਿੱਚ ਵਡਮੁੱਲਾ ਯੋਗਦਾਨ ਪਾਉਂਦਾ ਹੈ। ਉਸ ਤੋਂ ਨੈਕਸਟ ਹੈ ਕੰਮ ਲਈ ਨਿਸ਼ਚਿਤ ਸਮੇਂ ਦਾ ਅਧਿਕਾਰ। ਮਜ਼ਦੂਰਾਂ ਨੂੰ ਸਰਮਾਏਦਾਰਾਂ ਦੀਆਂ ਜ਼ਿਆਦਤੀਆਂ ਤੋਂ ਬਚਾਉਣ ਲਈ ਰਾਜ ਨੂੰ ਕੰਮ ਦਾ ਸਮਾਂ ਨਿਸ਼ਚਿਤ ਕਰਨਾ ਚਾਹੀਦਾ ਹੈ, ਜਿਸ ਨਾਲ ਕਿਰਤੀਆਂ ਨੂੰ ਵਾਧੂ ਕੰਮ ਕਰਨ ਤੋਂ ਬਚਾਇਆ ਜਾ ਸਕਦਾ ਹੈ। ਇਸ ਨਾਲ ਸਮਾਜ ਵਿੱਚ ਸਿਹਤ ਅਤੇ ਮਾਨਸਿਕ ਪੱਖੋਂ ਵੀ ਵਿਕਾਸ ਵੇਖਣ ਨੂੰ ਮਿਲੇਗਾ। ਇਸ ਤੋਂ ਨੈਕਸਟ ਹੈ ਆਰਥਿਕ ਸੁਰੱਖਿਆ ਦਾ ਅਧਿਕਾਰ। ਇਸ ਤੋਂ ਭਾਵ ਹੈ ਕਿ ਵਿਅਕਤੀ ਦੀ ਸਰੀਰਕ ਜਾਂ ਮਾਨਸਿਕ ਅਯੋਗਤਾ ਦੀ ਹਾਲਤ ਵਿੱਚ ਰਾਜ ਉਸ ਦੀਆਂ ਸਾਰੀਆਂ ਆਰਥਿਕ ਲੋੜਾਂ ਦੀ ਪੂਰਤੀ ਲਈ ਜ਼ਿੰਮੇਵਾਰ ਹੈ। ਸੋਵੀਅਤ ਸੰਘ, ਇੰਗਲੈਂਡ ਅਤੇ ਅਮਰੀਕਾ ਦੇ ਵਿੱਚ ਵੀ ਇਹ ਅਧਿਕਾਰ ਨਾਗਰਿਕਾਂ ਨੂੰ ਪ੍ਰਾਪਤ ਹਨ। ਇਸ ਤੋਂ ਨੈਕਸਟ ਹੈ ਆਪਣੇ ਕੋਲੇ ਰਾਜਨੀਤਿਕ ਅਧਿਕਾਰ। ਰਾਜਨੀਤਿਕ ਅਧਿਕਾਰ ਕੇਵਲ ਨਾਗਰਿਕਾਂ ਨੂੰ ਹੀ ਪ੍ਰਾਪਤ ਹੁੰਦੇ ਹਨ। ਕੋਈ ਵਿਦੇਸ਼ੀ ਵਿਅਕਤੀ ਇਹਨਾਂ ਅਧਿਕਾਰਾਂ ਦਾ ਹੱਕਦਾਰ ਨਹੀਂ ਹੁੰਦਾ। ਰਾਜਨੀਤਿਕ ਅਧਿਕਾਰਾਂ ਰਾਹੀਂ ਲੋਕਾਂ ਦੀ ਰਾਜਨੀਤਿਕ ਸਹਿਭਾਗਿਤਾ ਨੂੰ ਯਕੀਨੀ ਬਣਾਇਆ ਜਾਂਦਾ ਹੈ। ਇਹਦੇ ਪੁਆਇੰਟ ਨੇ ਜਿਹੜੇ ਉਹ ਨੇ ਵੋਟ ਦੇਣ ਦਾ ਅਧਿਕਾਰ। ਇਸ ਅਧਿਕਾਰ ਰਾਹੀਂ ਨਾਗਰਿਕ ਸ਼ਾਸਨ ਵਿੱਚ ਹਿੱਸਾ ਪਾਉਣ ਦੇ ਨਾਲ ਨਾਲ ਲੋਕਤੰਤਰ ਨੂੰ ਵੀ ਮਜ਼ਬੂਤ ਬਣਾਉਂਦੇ ਹਨ। ਅਮੈਰੀਕਾ, ਇੰਗਲੈਂਡ, ਭਾਰਤ ਅਤੇ ਰੂਸ ਵਿੱਚ ਵੋਟ ਦੇਣ ਦੇ ਅਧਿਕਾਰ ਦੀ ਉਮਰ ਹੈ ਜਿਹੜੀ ਉਹ ਹੈ 18 ਸਾਲ ਹੈ। ਚੋਣ ਲੜਨ ਦਾ ਅਧਿਕਾਰ। ਲੋਕਤੰਤਰੀ ਰਾਜਾਂ ਵਿੱਚ ਨਾਗਰਿਕਾਂ ਨੂੰ ਕਿਸੇ ਭੇਦਭਾਵ ਤੋਂ ਰਹਿਤ ਸਮਾਨਤਾ ਦੇ ਅਧਿਕਾਰ 'ਤੇ ਚੋਣ ਲੜਨ ਦੇ ਅਧਿਕਾਰ ਦਿੱਤਾ ਜਾਂਦਾ ਹੈ। ਭਾਰਤ ਵਿੱਚ ਲੋਕ ਸਭਾ ਜਾਂ ਵਿਧਾਨ ਸਭਾ ਦੀਆਂ ਚੋਣਾਂ ਲੜਨ ਲਈ 25 ਸਾਲ ਦੀ ਉਮਰ ਹੋਣੀ ਚਾਹੀਦੀ ਹੈ ਅਤੇ ਰਾਜ ਸਭਾ ਦੇ ਲਈ 30 ਸਾਲ ਦੀ ਉਮਰ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਹੈ ਸਰਕਾਰੀ ਪਦਵੀ ਪ੍ਰਾਪਤ ਕਰਨ ਦਾ ਅਧਿਕਾਰ। ਇਸ ਅਧਿਕਾਰ ਨੂੰ ਭਾਰਤ ਦੇ ਸੰਵਿਧਾਨ ਦੇ ਤੀਜੇ ਭਾਗ ਵਿੱਚ ਆਰਟੀਕਲ 16 ਵਿੱਚ ਯੋਗ ਨਾਗਰਿਕਾਂ ਨੂੰ ਸਰਕਾਰੀ ਪਦਵੀ ਪ੍ਰਾਪਤ ਕਰਨ ਦਾ ਅਧਿਕਾਰ ਦਿੱਤਾ ਗਿਆ ਹੈ। ਇਹ ਨੈਕਸਟ ਹੈ ਬਿਨੈ ਪੱਤਰ ਦੇਣ ਦਾ ਅਧਿਕਾਰ। ਇਹ ਅਧਿਕਾਰ ਲੋਕਤੰਤਰੀ ਰਾਜਾਂ ਵਿੱਚ ਮਹੱਤਵਪੂਰਨ ਹੁੰਦਾ ਹੈ। ਭਾਰਤ ਵਿੱਚ ਇਸ ਅਧਿਕਾਰ ਦੀ ਵਰਤੋਂ ਦੀ ਵਰਤੋਂ ਕੋਈ ਵੀ ਨਾਗਰਿਕ ਉਸ ਵਿਅਕਤੀ ਜਾਂ ਸੰਸਥਾ ਵਿਰੁੱਧ ਕਰ ਸਕਦਾ ਹੈ ਜੋ ਆਪਣੀ ਸ਼ਕਤੀ ਦਾ ਦੁਰਉਪਯੋਗ ਕਰਦੀ ਹੈ। ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ। ਇਹ ਅਧਿਕਾਰ ਮੁੱਖ ਤੌਰ 'ਤੇ ਵਿਰੋਧੀ ਦਲ ਕਰਦਾ ਹੈ, ਸਰਕਾਰ ਦੀਆਂ ਕਮੀਆਂ ਨੂੰ ਲੋਕਾਂ ਸਾਹਮਣੇ ਪੇਸ਼ ਕਰਦਾ ਹੈ। ਇਸ ਤੋਂ ਨੈਕਸਟ ਆਪਣੇ ਕੋਲ ਰਾਜਨੀਤਿਕ ਸੰਗਠਨ ਬਣਾਉਣ ਦੀ ਸੁਤੰਤਰਤਾ। ਇਹ ਮਹੱਤਵਪੂਰਨ ਰਾਜਨੀਤਿਕ ਅਧਿਕਾਰਾਂ ਵਿੱਚੋਂ ਇੱਕ ਹੈ। ਇਸ ਅਧਿਕਾਰ ਦੀ ਵਰਤੋਂ ਕਰਕੇ ਨਾਗਰਿਕ ਕੋਈ ਵੀ ਦਲ ਜਾਂ ਸੰਗਠਨ ਬਣਾ ਸਕਦੇ ਹਨ, ਜੋ ਲੋਕਤੰਤਰ ਵਿੱਚ ਜ਼ਰੂਰੀ ਰੋਲ ਅਦਾ ਕਰਦਾ ਹੈ। ਸਿੱਟਾ। ਐਂਡ ਦੇ ਵਿੱਚ ਜਦੋਂ ਆਪਾਂ ਲੌਂਗ ਕੁਐਸਚਨ ਆਨਸਰ ਕਰਨੇ ਆ, ਤਾਂ ਸਿੱਟਾ ਲਿਖਣਾ ਬਹੁਤ ਜ਼ਰੂਰੀ ਹੁੰਦਾ। ਇਸ ਨਾਲ ਆਪਾਂ ਪੂਰੇ ਜੋ ਉੱਤੇ ਲਿਖ ਕੇ ਆਏ ਹੁੰਦੇ ਆ, ਉਹਦਾ ਨਿਚੋੜ ਆਪਾਂ ਲਿਖ ਸਕਦੇ ਹਾਂ। ਸਿੱਟੇ ਦੇ ਵਿੱਚ ਆਪਾਂ ਲਿਖਾਂਗੇ, ਅਧਿਕਾਰ ਲੋਕਤੰਤਰ ਦੀ ਆਤਮਾ ਹੈ। ਇਹਨਾਂ ਤੋਂ ਬਿਨਾਂ ਕੋਈ ਵੀ ਰਾਜ ਲੋਕਤੰਤਰ ਨਹੀਂ ਹੋ ਸਕਦਾ। ਨਾਗਰਿਕਾਂ ਦੇ ਅਧਿਕਾਰ ਰਾਜ ਨੂੰ ਵਿਕਾਸ ਵੱਲ ਲੈ ਕੇ ਜਾਂਦੇ ਹਨ। ਸੋ ਇਹ ਸੀ ਅੱਜ ਦਾ ਆਪਣਾ ਲੈਕਚਰ। ਸੋ ਇਹ ਸੀ ਅੱਜ ਦਾ ਆਪਣਾ ਵੀਡੀਓ ਲੈਕਚਰ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਆਪਣੇ ਫਰੈਂਡਸ ਦੇ ਨਾਲ ਛੇਤੀ ਛੇਤੀ ਸ਼ੇਅਰ ਕਰ ਦਿਓ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਆਉਣ ਵਾਲੀਆਂ ਵੀਡੀਓਜ਼ ਵੇਖਣ ਲਈ ਸਬਸਕ੍ਰਾਈਬ ਕਰੋ। Thank you.